ਹਾਂਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਜ਼ਰੂਰੀ ਬੇਨਤੀ ਆਪ ਸਾਰਿਆਂ ਦੇ ਚਰਨਾਂ ਵਿੱਚ ਕਰਨੀ ਹੈ, ਜਿੰਨੀ ਸੰਗਤ ਸੁਣਨ ਵਾਲੀ ਹੈ, ਕਿ ਇੱਕ ਵੀਰ ਜੋ ਕਿ ਦੇਸ਼ ਦੀ ਰੱਖਿਆ ਵਾਸਤੇ ਕਹਿ ਲਓ ਸਾਡੇ ਆਰਮੀ ਦੇ ਵਿੱਚ ਜੌਬ ਕਰਨ ਵਾਲਾ ਸਿੰਘ ਹੈ, ਹਰਪ੍ਰੀਤ ਸਿੰਘ। ਇਹਨਾਂ ਦਾ ਬੇਟਾ ਅਸ਼ਮੀਤ ਅਸ਼ਮੀਤ ਸਿੰਘ, ਇਹ ਛੋਟਾ ਬੱਚਾ ਹੈ ਤੇ ਇਹਨੂੰ ਬਿਮਾਰੀ ਦਾ ਨਾਂ ਦੱਸਿਆ D M D, ਬੜੀ ਖਤਰਨਾਕ ਬਿਮਾਰੀ ਹੈ ਤੇ ਇਲਾਜ ਉਹਦਾ ਅਮਰੀਕਾ ਨੇ ਕੱਢਿਆ।
D M D.
ਕਈ ਮਿਲੀਅਨ ਡਾਲਰ ਦਾ ਇੱਕ ਇੰਜੈਕਸ਼ਨ ਹੈ ਜਿਹੜਾ ਇੰਡੀਆ ਦਾ ਸਤਾਈ ਕਰੋੜ ਰੁਪਇਆ ਬਣਦਾ। ਸਤਾਈ ਕਰੋੜ ਰਕਮ ਬਹੁਤ ਵੱਡੀ ਹੈ। ਪਰਿਵਾਰ ਜਾਂ ਕੋਈ ਵੀ ਇੱਕ ਸੰਸਥਾ ਐਡਾ ਵੱਡਾ ਐਡੀ ਵੱਡੀ ਰਕਮ ਇਕੱਠੀ ਨਹੀਂ ਕਰ ਸਕਦੀ। ਇਸ ਕਰਕੇ ਇਹਨਾਂ ਨੇ ਇੱਕ ਐਨ ਜੀ ਓ ਪੰਜਾਬ ਇੰਡੀਆ ਗਵਰਨਮੈਂਟ ਨੇ ਬਣਾਈ ਹੈ ਐਨ ਜੀ ਓ, ਜਿਹੜੀ ਹੈ ਇੰਪੈਕਟ ਗੁਰੂ, ਜਿਹਦਾ ਨਾਂ ਇੰਪੈਕਟ ਗੁਰੂ ਐਨ ਜੀ ਓ ਬਣੀ ਹੈ। ਜਿਹੜੇ ਬੱਚਿਆਂ ਨੂੰ ਵੀ ਜ਼ਿਆਦਾ ਵੱਡੀ ਪ੍ਰੋਬਲਮ ਆ ਜਾਂਦੀ ਹੈ, ਉਹ ਫਿਰ ਲੋਕ ਸਾਰਾ ਭਾਰਤ, ਵਿਦੇਸ਼ਾਂ ਵਾਲੇ ਸਾਰੇ ਇਕੱਠੇ ਹੋ ਕੇ ਇੱਕ ਜਗ੍ਹਾ ਤੇ ਪੈਸਾ ਇਕੱਠਾ ਕਰਦੇ ਹੈ। ਇਹ ਜਿਹੜਾ ਸੇਵਾ ਆਪ ਕਰੋਗੇ, ਥੋੜਾ ਥੋੜਾ ਹਿੱਸਾ ਪਾਓਗੇ, ਇਹ ਪੈਸੇ ਇਹ ਬੱਚੇ ਦੇ ਅਕਾਊਂਟ ਵਿੱਚ, ਬੱਚੇ ਦੇ ਅਕਾਊਂਟ ਵਿੱਚ ਨਹੀਂ, ਐਨ ਜੀ ਓ ਦੇ ਅਕਾਊਂਟ ਵਿੱਚ ਜਾਣਗੇ। ਉਹ ਐਨ ਜੀ ਓ ਨੇ ਸਿੱਧੇ ਹੀ ਪੈਸੇ ਜਿਹੜੇ ਨੇ ਜਿੱਥੋਂ ਇੰਜੈਕਸ਼ਨ ਮਿਲਣਾ ਹੈ ਉੱਥੇ ਦਿੱਤੇ ਜਾਣਗੇ। ਪਰਿਵਾਰ ਨੂੰ ਕੋਈ ਪੈਸਾ ਨਹੀਂ ਮਿਲਣਾ, ਸਾਨੂੰ ਨਹੀਂ ਮਿਲਣਾ। ਐਨ ਜੀ ਓ ਨੇ ਇੱਕ ਬਾਰ ਕੋਡ ਦੇ ਦਿੱਤਾ। ਇਹ ਬਾਰ ਕੋਡ ਇਹਦੇ ਉੱਤੇ ਤੁਹਾਡੀ ਸਕਰੀਨ ਦੇ ਉੱਤੇ ਸ਼ੋਅ ਹੋ ਜਾਏਗਾ। ਇਹ ਪੈਸੇ ਐਨ ਜੀ ਓ 'ਚ ਜਾਣਗੇ। ਐਨ ਜੀ ਓ ਨੇ ਫਿਰ ਜਿੱਥੋਂ ਇੰਜੈਕਸ਼ਨ ਮਿਲਣਾ ਅਮਰੀਕਾ ਤੋਂ, ਉੱਥੇ ਸਾਰੇ ਪੈਸੇ ਭੇਜ ਦੇਣੇ ਆ। ਸੋ ਬੜੀ ਵੱਡੀ ਅਮਾਉਂਟ ਹੈ, ਸਤਾਈ ਕਰੋੜ ਦਾ ਇੰਜੈਕਸ਼ਨ ਇਸ ਬੱਚੇ ਨੂੰ ਲੱਗਣਾ। ਪਹਿਲਾਂ ਵੀ ਪ੍ਰੋਬਲਮ ਕਈ ਬੱਚਿਆਂ ਨੂੰ ਹੋਰ ਤਰ੍ਹਾਂ ਦੀ ਆਈ ਹੈ, ਕਿਸੇ ਨੂੰ ਚੌਦਾਂ ਕਰੋੜ ਦਾ ਟੀਕਾ ਲੱਗਿਆ, ਕਿਸੇ ਨੂੰ ਅੱਠ ਕਰੋੜ ਦਾ ਇੰਜੈਕਸ਼ਨ ਲੱਗਿਆ, ਪਰ ਇਸ ਬੱਚੇ ਨੂੰ ਜਿਹੜਾ ਇੰਜੈਕਸ਼ਨ ਲੱਗਣਾ ਸਤਾਈ ਕਰੋੜ ਦਾ ਲੱਗਣਾ। ਸੋ ਇਹ ਜੈਨੂਅਨ ਨੇ। ਵੈਸੇ ਮੈਂ ਇਦਾਂ ਕਦੇ ਆਪਣੇ ਚੈਨਲ ਦੇ ਉੱਤੇ ਇਦਾਂ ਬੇਨਤੀ ਕੀਤੀ ਨਹੀਂ, ਪਰ ਆਪਣੇ ਵੱਲੋਂ ਵੀ ਜਿੰਨਾ ਹੋਏਗਾ ਕਰਾਂਗੇ। ਤੇ ਮੇਰੀ ਸਾਰੀ ਸੰਗਤ ਨੂੰ ਬੇਨਤੀ ਹੈ, ਤੁਸੀਂ ਇਹ ਬਾਰਕੋਡ ਆਏਗਾ, ਜਿਹੜੇ ਵੀ ਦੇਸ਼ ਵਿੱਚ ਤੁਸੀਂ ਹੈਗੇ ਹੋ, ਇਹ ਐਨ ਜੀ ਓ ਭਾਰਤ ਸਰਕਾਰ ਨੇ ਬਣਾਈ ਹੈ, ਇਹ ਕੋਡ ਦਿੱਤਾ ਹੈ ਵੀ ਜਿਹੜੇ ਵੀ ਇਕੱਠੇ ਹੋ ਕੇ ਲੋੜ ਹੈ ਉਹਦੇ 'ਚ ਤੁਸੀਂ ਯੋਗਦਾਨ ਪਾਓ। ਤੇ ਕੋਈ ਸੌ ਡਾਲਰ ਪਾ ਸਕਦਾ, ਕੋਈ ਪੰਜ ਸੌ ਡਾਲਰ ਪਾ ਸਕਦਾ, ਕੋਈ ਯੂਰੋ ਪਾ ਸਕਦਾ ਸੌ, ਕੋਈ ਪਾਉਂਡ ਸੌ ਪਾ ਸਕਦਾ, ਇੰਡੀਆ ਵਾਲਾ ਕੋਈ ਪੰਜ ਸੌ ਪਾ ਸਕਦਾ, ਕੋਈ ਸੌ ਪਾ ਸਕਦਾ। ਇੰਡੀਆ ਵਾਲੇ ਵੀ ਸਾਰੇ ਪਾਉਣ ਤੇ America, Canada, England, Australia, New Zealand ਪੰਜਾਹ ਡਾਲਰ, ਸੌ ਡਾਲਰ ਥੋੜੇ ਥੋੜੇ ਵੀ ਪਾਓਗੇ ਤੇ ਪੈਸੇ ਕਾਫੀ ਇਕੱਠੇ ਹੋ ਸਕਦੇ ਆ। ਸੋ ਮੇਰੀ ਇਹ ਇਹ ਕੋਡ ਤੁਹਾਡੇ ਉੱਤੇ ਆਏਗਾ, ਇਹਦੇ ਵਾਸਤੇ ਆਪ ਸਾਰਿਆਂ ਨੇ ਬੱਚੇ ਦੀ ਹੈਲਪ ਜਿਹੜੀ ਆਪਾਂ ਸਾਰੇ ਇਹਦੀ ਲਾਈਫ ਸੇਵ ਕਰੀਏ ਤੇ ਬੱਚੇ ਦੀ ਜਾਨ ਬਚ ਜਾਏਗੀ। ਬੜਾ ਪਿਆਰਾ ਛੋਟਾ ਜਿਹਾ ਬੱਚਾ, ਅੱਠ ਨੌਂ ਸਾਲ ਦੀ ਉਮਰ ਕਿੱਡੀ ਕੁ ਹੁੰਦੀ ਹੈ।
ਤੇ ਸਾਲ ਕਿੰਨਾ ਇੰਜੈਕਸ਼ਨ ਲੱਗਣਾ ਕਦੋਂ ਹੈ?
ਇਹਦੇ ਕੋਲ ਹਜੇ ਟਾਈਮ ਹੈ, ਜਦੋਂ ਤੱਕ ਇਹ ਤੁਰ ਫਿਰ ਰਿਹਾ ਹੈ।
ਹਾਂ।
ਡਾਕਟਰ ਆਂਦੇ ਕਿ ਪਹਿਲਾ ਬੱਚਾ ਆ ਜਿਹੜਾ ਹਜੇ ਵੀ ਤੁਰ ਫਿਰ ਰਿਹਾ ਹੈ ਇਸ ਬਿਮਾਰੀ।
ਹਾਂ, ਇੰਜੈਕਸ਼ਨ ਲੱਗਣਾ ਕਦੋਂ ਹੈ?
ਇੱਕ ਸਾਲ ਦਾ ਟਾਈਮ ਹੈ, ਜਦੋਂ ਪੈਸੇ ਪੂਰੇ ਹੋ ਜਾਣਗੇ ਉਦੋਂ ਹੀ ਇਹਨੂੰ ਇੰਜੈਕਸ਼ਨ ਲੱਗਣਾ।
ਸਾਲ। ਹਾਂ, ਜਦੋਂ ਇਹਦੇ ਪੈਸੇ ਪੂਰੇ ਹੋ ਗਏ, ਕਹਿੰਦੇ ਨਾਲ ਦੀ ਨਾਲ ਇੰਜੈਕਸ਼ਨ ਲੱਗ ਜਾਣਾ। ਸੋ ਬੜੇ ਬੜੇ ਬੰਦੇ ਇਹਦੀ ਐਡ ਕਰ ਰਹੇ ਨੇ, ਦੱਸ ਰਹੇ ਨੇ। ਇਹਨਾਂ ਨੇ ਇੱਕ ਪੂਰੇ ਭਾਰਤ ਦੇ ਵਿੱਚ ਟੂਰ ਬਣਾਇਆ, ਇੱਕ ਗੱਡੀ ਬਣਾਈ ਹੈ ਤੇ ਸਾਰੇ ਬੰਬੇ, ਸਾਰੇ ਸ਼ਹਿਰਾਂ 'ਚ ਜਾ ਰਹੇ ਆ। ਇਹਨਾਂ ਕੋਲ ਡੇਢ ਕਰੋੜ ਅਜੇ ਤੱਕ ਇਹ ਅਕਾਊਂਟ ਵਿੱਚ ਇਕੱਠਾ ਹੋਇਆ, ਪਰ ਸਤਾਈ ਕਰੋੜ ਰੁਪਇਆ ਚਾਹੀਦਾ। ਸੋ ਸਾਰਿਆਂ ਨੂੰ ਮੈਂ ਵੀਰਾਂ ਭਰਾਵਾਂ ਨੂੰ ਬੇਨਤੀ ਕਰਦਾ ਕਿ ਇਹਨਾਂ ਵੀਰਾਂ ਦੀ ਸਾਰੇ ਜਣੇ ਹੈਲਪ ਕਰੀਏ, ਬੱਚੇ ਦੀ ਜਾਨ ਸੇਵ ਹੋਵੇ ਤੇ ਇਹਨਾਂ ਕੁ ਆਪਾਂ ਸਾਰੇ, ਕੋਈ ਫਰਕ ਨਹੀਂ ਪੈਣਾ। ਜੇ ਮੰਨ ਲਓ ਕੋਈ
ਪੰਜ ਲੱਖ ਬੰਦਾ ਪੰਜ ਪੰਜ ਸੌ ਦਿੰਦਾ, ਪੱਚੀ ਕਰੋੜ ਹੋ ਜਾਣੇ।
ਪੰਜ ਲੱਖ ਬੰਦਾ, ਸਹੀ ਗੱਲ ਹੈ, ਪੰਜ ਲੱਖ ਦਵੇ ਪੰਜ ਪੰਜ ਸੌ ਤੇ ਪੱਚੀ ਕਰੋੜ ਹੋ ਜਾਣਾ। ਤੇ ਜਿਹੜੇ ਬਾਹਰ ਵਾਲੇ ਨੇ ਉਹ ਸੌ ਸੌ ਡਾਲਰ ਪਾ ਦੇਣ, ਉਹ ਤਾਂ ਇੱਕ ਦਾ ਅੱਠ ਹਜ਼ਾਰ ਬਣ ਜਾਂਦਾ। ਮੰਨ ਲਓ ਜੇ ਕਾਫੀ ਬੰਦੇ ਤਿਆਰ ਹੋ ਜਾਣ ਤੇ ਕਾਫੀ ਹੈਲਪ ਹੋ ਸਕਦੀ ਹੈ। ਆਪਣੀ ਸਾਰੀ ਜਥੇਬੰਦੀ ਜਾਂ ਸਾਰੇ ਜਿੰਨੇ ਵੀਰ ਜੁੜੇ ਹੈ, ਥੋੜ੍ਹਾ ਥੋੜ੍ਹਾ ਜਦੋਂ ਵੀ ਤੁਸੀਂ ਇਹ ਬਾਰਕੋਡ ਵੇਖੋ, ਆਪਣੇ ਵੱਲੋਂ ਸੌ ਡਾਲਰ, ਪੰਜਾਹ ਡਾਲਰ ਬੱਚੇ ਦੇ ਵਾਸਤੇ ਤੁਸੀਂ ਸਾਰਿਆਂ ਨੇ ਜ਼ਰੂਰ ਪਾਉਣਾ। ਬਹੁਤ ਬਹੁਤ ਧੰਨਵਾਦ ਜੀ, ਆਪ ਜੀ ਆਏ ਤਾਂ ਮੈਂ ਅਸੀਂ ਅਰਦਾਸ ਵੀ ਕਰਦੇ ਹਾਂ, ਕਾਮਨਾ ਵੀ ਕਰਦੇ ਹਾਂ ਗੁਰੂ ਸਾਹਿਬ ਮਿਹਰ ਕਰਨ ਔਰ ਇਹਦੀ ਜਾਨ ਤੇ ਬਚ ਹੀ ਜਾਣੀ ਹੈ, ਫਿਕਰ ਨਾ ਕਰੋ, ਇਹਨੂੰ ਕੁਛ ਨਹੀਂ ਹੋਣਾ। ਜਿਹੜੇ ਹਿਸਾਬ ਨਾਲ ਸਾਡੀ ਆਪਣੀ ਸੰਗਤ ਆਲੇ ਦੁਆਲੇ ਹੈਗੀ ਹੈ ਤੇ ਇੱਦਾਂ ਨਹੀਂ ਹੁੰਦਾ ਕਿ ਸਾਡੇ ਵਿੱਚੋਂ ਕੁਛ ਐਸਾ ਹੋਵੇ। ਇਹਦੀ ਬੱਚੇ ਦੀ ਤੁਸੀਂ ਫਿਕਰ ਨਾ ਕਰੋ, ਸਭ ਕੁਛ ਹੋ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।